ਹਾਂ ਵੀ ਭਰਾਵੋ, ਆਪਾਂ ਅੱਜ ਜਿਹੜਾ ਤੁਹਾਨੂੰ ਲੋਕੇਸ਼ਨ ਦੇ ਰਹੇ ਆ, ਇਹ ਮੇਜਰ ਬਾਬਾ ਤੇ ਉਹਦੇ ਮੁੰਡੇ ਕੋਲੇ ਸਿਕੰਦਰ, ਉਹਦੇ ਕੋਲੇ ਮੱਝ ਆ, ਦੂਜੇ ਸੂਏ ਆ ਤੇ ਹੁਣ ਜਾਣੀ ਕਿ ਹੋ ਸਕਦਾ ਤੀਜੇ ਸੂਣਾ, ਹੋ ਸਕਦਾ ਦੂਜੇ ਸੂਣਾ, ਇਹ ਆਪਾਂ ਉਹ ਬਾਈ ਤੋਂ ਪਤਾ ਕਰ ਲਾਂਗੇ। ਤੇ ਬਹੁਤ ਚੰਗੀ ਨਸਲ ਦੀ ਮੱਝ ਹੈਗੀ ਤੇ ਮੱਝ ਤੁਹਾਨੂੰ ਦਿਖਾਵਾਂਗੇ। ਤੇ ਪਿੰਡ ਆ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤੇ ਵਾਟਰ ਬਾਕਸ ਕੋਲੇ ਘਰ ਆ ਕੇ ਪੁੱਛ ਸਕਦੇ ਹੋ। ਮੇਜਰ ਬਾਬੇ ਦਾ ਘਰ, ਜਿੱਥੋਂ ਮਰਜ਼ੀ ਪੁੱਛ ਲਿਓ। ਉਹਦੇ ਮੁੰਡੇ ਕੋਲੇ, ਸਿਕੰਦਰ ਕੋਲੇ ਮੱਝ ਆ ਤੇ ਆਪਾਂ ਤੁਹਾਨੂੰ ਉਹਦੇ ਨਾਲ ਗੱਲ ਵੀ ਕਰਾਵਾਂਗੇ ਤੇ ਮੱਝ ਦੇ ਵੀ ਤੁਹਾਨੂੰ ਆਪਾਂ ਇਧਰੋਂ ਕੈਮਰਾ ਦਿਖਾ ਦਿੰਨੇ ਆ। ਤੇ ਬਹੁਤ ਵਧੀਆ ਚੰਗੀ ਨਸਲ ਦੀ ਜਿਹੜੀ ਮੱਝ ਆ ਇਹਦੇ ਕੋਲੇ ਆ ਤੇ ਸਾਂਭ ਸੰਭਾਈ ਵੀ ਪਸ਼ੂਆਂ ਦੀ ਤੁਹਾਨੂੰ ਸਾਰੀ ਦਿਖ ਜੂਗੀ। ਤੇ ਉੱਤੇ ਆਪਾਂ ਨੰਬਰ ਚਲਾਵਾਂਗੇ ਬਾਈ ਦਾ, ਇਹਦੇ ਨਾਲ ਸਾਰੀ ਗੱਲਬਾਤ ਤੁਸੀਂ ਆਪਦੀ ਰੇਟ ਦੀ ਕੰਟੈਕਟ ਕਰ ਲੈਣਾ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਮੱਝ ਦਾ ਜਿਹੜਾ ਸਾਰਾ ਕਿੰਨਾ ਲਾਹਿਆ ਵਾ, ਕਿਹੜੇ ਸੂਏ ਆ, ਸਾਰਾ ਉਹ ਤੋਂ ਵੀ ਪੁੱਛਾਂਗੇ। ਤੇ ਆਓ ਦੋਸਤੋ, ਉਧਰ ਨੂੰ ਚੱਲੀਏ। ਲੈ ਹੁਣ ਦਿਖਾ ਦੇ ਟਿਕਾ ਕੇ। ਮਾੜਾ ਜਿਹਾ ਤੇ ਕੋਈ ਜਗਦੀ ਹੋਊ, ਨਹੀਂ ਹੋਊਗੀ ਇੱਧਰੋਂ।
ਨਹੀਂ ਨਹੀਂ, ਜਗਦੀ ਜਗਦੀ ਕੁਛ ਵੀ ਨਹੀਂ ਇਹਦਾ।
ਕੁਛ ਫਾਲਤੂ।
ਨਾ ਨਾ।
ਆ ਥਣਾਂ ਥੁਣਾਂ ਦਿਖਾ ਦੇ। ਆ ਦੇਖੋ ਦੋਸਤੋ, ਤੁਸੀਂ ਸਾਂਭ ਸੰਭਾਈ ਤਾਂ ਵੇਖ ਹੀ ਲਈ ਹੋਣੀ ਆ ਤੇ ਪੂਰੇ ਸ਼ੌਂਕ ਦੇ ਨਾਲ ਜਿਹੜੀਆਂ ਇਹ ਮੱਝਾਂ ਰੱਖੀਆਂ ਹੋਈਆਂ ਗਾ ਤੇ ਸ਼ੌਂਕ ਦੇ ਨਾਲ ਪਾਲਣ ਵਾਲਾ ਇਹ ਬੰਦਾ। ਤਕਰੀਬਨ ਇਹ ਨਸਲ ਦਾ ਪਸ਼ੂ ਖਰੀਦਦਾ ਵੱਧ ਤੇ ਇਹਨੇ ਗੱਭਣ ਲੈ ਕੇ ਆਂਦੀ ਸੀ ਇਹ। ਤੇ ਬਾਕੀ ਆਪਾਂ ਪੁੱਛ ਵੀ ਲਵਾਂਗੇ ਤੇ ਗੱਭਣ ਲਿਆਇਆ ਸੀਗਾ ਤੇ ਸਾਰਾ ਆਪਾਂ ਇਹਨਾਂ ਤੋਂ ਡਾਟਾ ਲਵਾਂਗੇ ਸਿਕੰਦਰ ਤੋਂ ਵੀ ਕਿੱਥੋਂ ਲੈ ਕੇ ਆਇਆ ਸੀ, ਕਿਹੜੀ ਨਸਲ ਆ ਇਹ, ਕੀਹਤੋਂ ਆਈ ਆ, ਸਾਰਾ ਤੁਹਾਨੂੰ ਦੱਸ ਦਾਂਗੇ। ਤੇ ਹੈ ਇਹ ਜਿਹੜੀ ਬਰੀਡ ਆ ਇਹ ਤੇ ਲੱਗਦੀ ਇਹ ਹਰਿਆਣੇ ਦੀ ਬਰੀਡ ਆ। ਬਹੁਤ ਚੰਗੀ ਮੱਝ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਆਪਾਂ ਨੰਬਰ ਬਾਈ ਦਾ ਉੱਤੇ ਚਲਾਉਣੇ ਆ ਤੇ ਨਾਲੇ ਬਾਈ ਨਾਲ ਤੁਹਾਡੀ ਕਰਾਉਣੇ ਆ ਗੱਲ। ਤੇ ਹਾਂ ਵੀ ਸਿਕੰਦਰ, ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ, ਹੋਰ ਠੀਕ?
ਇੱਧਰ ਨੂੰ ਹੋ ਜਾ ਮਾੜਾ ਜਿਹਾ। ਤੇ ਕਿੱਥੋਂ ਤਾਂ ਇਹ ਮੱਝ ਲੈ ਕੇ ਆਂਦੀ ਸੀ, ਕੀ ਇਹਦਾ ਬਾਇਓ ਡਾਟਾ ਸਾਰਾ?
ਇਹ ਬਾਈ ਆਪਾਂ ਕਾਲੇ ਤੋਂ ਲੈਤੀ ਸੀ ਮੱਝ, ਚੀਮੇ।
ਕਿਹੜੇ ਕਾਲੇ ਤੋਂ?
ਚੀਮੇ ਪਿੰਡ ਤੋਂ, ਮੁੰਡਾ ਆਪਣਾ ਦੋਸਤ ਆ।
ਚੀਮੇ ਪਿੰਡ ਤੋਂ।
ਹਾਂ, ਉਹਨੇ ਮੱਝ ਸਹਾਰ ਤੋਂ ਲਿਆਂਦੀ ਸੀ।
ਉਹਨੇ ਸੁਹਾਰ ਤੋਂ ਲਿਆਂਦੀ ਸੀ।
ਹਾਂ, ਆਪਾਂ ਫਿਰ ਮੱਝ ਉਹ ਤੋਂ ਲਿਆਈ ਸੀ ਜਾ ਕੇ।
ਠੀਕ ਹੈ।
ਉਹ ਕਹਿੰਦਾ ਮੱਝ ਲੈ ਜਾ, ਕਹਿੰਦਾ ਜਾ ਕੇ ਮੈਥੋਂ।
ਤੂੰ ਜਾਣੀ ਕਿ ਗੱਭਣ ਲਿਆਇਆ ਸੀ?
ਮੈਂ ਗੱਭਣ ਲਿਆਇਆ ਸੀ ਬਾਈ, 3-4 ਮਹੀਨੇ ਹੋ ਗਏ ਮੇਰੇ ਕੋਲ ਆਈ।
ਤੇ ਦੁੱਧ ਦਾ ਤੇਰੇ ਕੋਲੇ ਕਿੰਨਾ ਦਿੱਤਾ ਗੱਭਣ ਨੇ?
ਉਹਦੇ ਕੋਲੇ ਬਾਈ 16 ਕਿਲੋ ਦੁੱਧ ਦਿੱਤਾ।
ਉਹਦੇ ਕੋਲੇ 16 ਕਿਲੋ?
ਉਹ ਦੱਸਣ ਦੇ ਮੁਤਾਬਕ ਕਹਿੰਦਾ 16 ਕਿਲੋ 700 ਗ੍ਰਾਮ ਦਿੱਤਾ ਕਹਿੰਦਾ ਦੁੱਧ।
ਠੀਕ ਹੈ।
ਉਹਦੇ ਦੱਸਣ ਦੇ ਮੁਤਾਬਕ ਆ।
ਠੀਕ ਹੈ।
ਤੇ ਜਾਣੀ ਕਿ ਗਾਂਹ ਹੋਣ ਵਾਲੇ ਸੂਏ ਤਾਂ 18 ਕਰੂਗੀ।
ਉਹ ਰੱਬ ਆ, ਉਹ ਅਗਲੇ ਦੀ ਕਰਮਾਂ ਦੀ ਖੇਡ ਆ।
ਹਾਂ, ਜੇ ਪਲੱਸ ਵੀ ਕਰ ਸਕਦੀ ਆ।
18 ਵੀ ਕਰ ਸਕਦੀ ਆ, ਪਲੱਸ ਵੀ ਕਰ ਸਕਦੀ ਆ। ਐਵੇਂ ਆਪਾਂ ਅਗਲੇ ਨੂੰ ਕਹਿ ਕੇ 16 ਹੀ ਦੇਣਾ।
ਕਹਿ ਕੇ 16 ਹੀ ਦੇਣਾ।
ਹਾਂ, 16 ਹੀ ਦੇਣਾ। ਆਪਾਂ ਅਗਲੇ ਨੂੰ ਐ ਨਹੀਂ ਕਹਿੰਦੇ 18, ਉਹ ਅਗਲੇ ਦੀ ਕਿਸਮਤ ਆ।
ਤੇ ਕਿੰਨੇ ਕੁ ਦਿਨ ਲੈ ਜੂਗੀ ਅਜੇ?
10 ਕੁ ਦਿਨ ਲੈ ਜੂਗੀ ਬਾਈ, ਹੋ ਸਕੇ ਹਫ਼ਤੇ 'ਚ ਹੀ ਸੂਪੇ, ਊਂ 10 ਦਿਨ ਆਪਾਂ ਕਹਿੰਦੇ 10 ਦਿਨਾਂ ਦੇ ਵਿੱਚ ਵਿੱਚ ਸੂਪੂਗੀ।
ਨਹੀਂ, ਜਾਨਵਰ ਤਾਂ ਸਮਿਆ ਵਾ ਤੇਰਾ ਪੂਰਾ।
ਹਾਂ।
ਤੇ ਦੋਸਤੋ, ਜਮਾਂ ਕਾਲੀ ਆ, ਕੱਲੀ ਪੂਛ ਦੇ ਉੱਤੋਂ ਥੋੜਾ ਜਿਹਾ ਫੁੱਟ ਕੁ ਦਾ ਡਾਬਾ ਚਿੱਟਾ। ਤੇ ਆ ਤੁਹਾਨੂੰ ਸਾਰਾ ਜਿਹੜਾ ਆਪਾਂ ਇਹਦਾ ਦਿਖਾਤਾ ਮੱਝ ਦਾ ਚਿਹਰਾ ਤੇ ਕਾਲੀ ਸ਼ਾਹ ਤੇ ਆ ਸਾਂਭ ਸੰਭਾਈ ਤੁਹਾਨੂੰ ਐ ਨਹੀਂ ਵੀ ਕੱਲੀ ਉਹ ਵੇਚਣ ਦੀ ਕਰਕੇ ਵੀ ਤਾਂ ਚਲਕਾਈ ਪਈ ਆ।
ਸ਼ੈਲਰ 'ਚ ਜਾਣਾ ਇਦੂ ਬਾਅਦ 10ਵੇਂ ਮਹੀਨੇ 'ਚ ਮੈਂ।
ਹੈਂ?
10ਵੇਂ ਮਹੀਨੇ ਸ਼ੈਲਰ 'ਚ ਜਾਣਾ, ਉਹ ਫਿਰ ਬੁੜੀਆਂ ਤੋਂ ਸਾਂਭਣੀ ਨਹੀਂ ਇਹ ਮੱਝ।
ਅੱਛਾ, ਸੈਲਰ 'ਚ ਜਾਣਾ।
ਸੱਜਰਾਂ ਸੂਈਆਂ ਵੀਆਂ ਦੋਨੇ ਮੱਝਾਂ।
ਠੀਕ ਆ।
ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਇੱਕ ਮੱਝ ਕੱਢ ਦਈਏ।
ਅੱਛਾ ਅੱਛਾ, ਤੂੰ ਸੈਲਰ 'ਚ ਡਿਊਟੀ ਕਰਦਾ?
ਹਾਂ, ਮਨੀਮ ਨਾਲ ਕਰਦਾ ਸ਼ੈਲਰ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਕਰਕੇ ਫਿਰ ਮੱਝ ਵੇਚ ਰਹੇ ਆ। ਹੋਰ ਨਹੀਂ ਕੋਈ ਗੱਲ, ਮੱਝ ਤਾਂ ਰੱਖਣੀ ਸੀ ਇਹ।
ਠੀਕ ਹੈ।
ਫਿਰ ਮੈਂ ਕਿਹਾ ਯਾਰ ਫਿਰ ਤਿੰਨ ਚਾਰ ਪਸ਼ੂ ਸੱਜਰ ਸਾਂਭਣੇ ਬਹੁਤ ਔਖੇ ਆ।
ਔਖੇ ਆ, ਔਖੇ ਆ।
ਦੋ ਤਾਂ ਸੂਈਆਂ ਖੜੀਆਂ। ਹਾਂ। ਮੁੜ ਕੇ ਦਿੱਕਤ ਆ ਜਾਂਦੀ ਆ।
ਦਿੱਕਤ ਆ ਜਾਂਦੀ ਹੈ, ਠੀਕ ਹੈ। ਤੇ ਦੋਸਤੋ, ਇਹ ਚਲੋ ਘਰਾਂ ਦੀਆਂ ਹਰੇਕ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ, ਹਰ ਇੱਕ ਬੰਦੇ ਨੂੰ ਐ ਹੁੰਦਾ ਨਾਲੇ ਤਾਂ 4 ਰੁਪਏ ਵੱਟ ਲਾਂਗੇ।
ਠੰਡੀ ਸੀਲ ਆ ਪੂਰੀ, ਐ ਨਹੀਂ ਕੋਈ ਯਾਰ, ਐ ਨਹੀਂ।
ਤੇ ਪੂਰੀ ਸੀਲ ਮੱਝ ਹੈਗੀ ਆ। ਵੇਖੋ ਪੂਛ ਚੱਕੀ ਖੜੀ ਆ, ਹੱਥ ਫੇਰੀ ਜਾਂਦਾ ਉੱਤੇ।
ਲੇਵਾ ਲੇਵਾ ਦਿਖਾ ਦੇ ਬੰਦੇ ਸਾਰਾ ਬਾਈ।
ਆਵੇ ਆ ਤੁਹਾਨੂੰ ਸਾਰਾ ਆਵੇ ਥਣਾ ਥੁਣਾ ਦੀ ਬਹੁਤ ਸਾਫ਼ ਆ ਗਈ ਤੇ ਆ ਸਾਰਾ ਤੁਹਾਨੂੰ ਦਿਖਾਤਾ।
ਨੇੜੇ ਆ ਜਾ, ਕੋਈ ਚੱਕਰ ਹੀ ਨਹੀਂ।
ਤੇ ਆ ਵੇਖੋ ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ।
ਕੋਈ ਤੇਲ ਵੀ ਨਹੀਂ ਲਾਇਆ ਆਪਾਂ ਤਾਂ।
ਅੱਛਾ।
ਤੇਲ ਵੀ ਨਹੀਂ ਲਾਇਆ ਇਹਦੇ ਤਾਂ।
ਅੱਛਾ, ਤੇਲ ਤੂਲ ਲਾਇਆ ਵਾ ਨਹੀਂ?
ਕੁਛ ਵੀ ਨਹੀਂ ਲਾਇਆ ਇਹਦੇ, ਤੇਲ ਵੀ ਨਹੀਂ ਲਾਇਆ।
ਠੀਕ ਹੈ।
ਹਾਂ।
ਤੇ ਆ ਦੋਸਤੋ, ਆ ਤੁਹਾਨੂੰ ਇੱਧਰ ਵੀ ਨਿਗਾਹ ਮਰਾ ਦਿੰਨੇ ਆ। ਐ ਨਹੀਂ ਕੋਈ ਵੀ ਦੂਜੀਆਂ ਲਿਬੜੀਆਂ ਖੜੀਆਂ ਤੇ ਇਹ ਕੱਲੀ ਚਲਕਾਈ ਵੀ ਆ। ਤੇ ਇਹ ਪਸ਼ੂ ਨਾ ਸ਼ੌਂਕ ਵਾਲੇ ਘਰੇ, ਤੁਹਾਨੂੰ ਕੋਈ ਵੀ ਬੰਦਾ ਇਸ ਗੱਲ ਦੀ ਗਵਾਹੀ ਭਰ ਸਕਦਾ ਵੀ ਮੇਜਰ ਬਾਬੇ ਦੇ ਘਰੋਂ ਮੱਝ ਲੈਣੀ ਆ ਤੇ ਤੁਹਾਨੂੰ ਆਪ ਹੀ ਅਗਲਾ ਦੱਸ ਦੂਗਾ ਵੀ ਉੱਥੋਂ ਪਸ਼ੂ ਲਿਆ ਵਾ ਤੇ ਕਿਹੜੀ ਸੇਵਾ ਚ ਆਇਆ ਵਾ। ਤੇ ਹਾਂ, ਤੇ ਪਹਿਲਾਂ ਤੋਂ ਇਹਨਾਂ ਨੇ
ਆਪਾਂ ਮਾੜਾ ਪਸ਼ੂ ਰੱਖਦੇ ਨਹੀਂ ਆਪ। ਠੀਕ ਆ, ਉਹ ਆਪਾਂ ਗੰਗਾ ਨਗਰ ਤੋਂ ਲਿਆਂਦੀ ਸੀ ਆ ਮੱਝ।
ਅੱਛਾ।
ਉਹਦੇ ਥੱਲੇ 14 ਕਿਲੋ ਦੁੱਧ ਹੈ ਆ ਮੱਝ ਥੱਲੇ। ਅੱਛਾ। ਮੱਝ ਦਾ ਕੱਦ ਹੈ ਨਹੀਂ।
ਠੀਕ ਹੈ।
14 ਕਿਲੋ ਦਾ ਦੁੱਧ ਕੱਢਦੀ ਇਹ ਮੱਝ।
ਊਂ ਦੁੱਧ ਵਾਲੀ ਆ?
ਹਾਂ, ਦੁੱਧ ਵਾਲੀ ਆ।
ਪਤਲੇ ਪਿੰਡੇ ਦੀ ਆ।
ਗੰਗਾ ਨਗਰ ਦੀ ਆ ਇਹ ਮੱਝ ਇਹ ਜਮਾਂ ਪਿਓਰ।
ਠੀਕ ਹੈ, ਠੀਕ ਹੈ।
ਇਹਦੀ ਸਾਰੀ ਪੂਛ ਥੱਲੇ ਲੱਗਦੀ ਆ ਬਾਈ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖ, ਦਿਖਾ ਦੇ ਬਾਈ।
ਹਾਂ, ਉਹ ਵੇਖੋ ਜਮਾਂ ਪੂਛ ਐ ਮੈਟ ਨਾਲ ਖਹਿੰਦੀ ਹੈਗੀ।
ਹਾਂ ਬਾਈ।
ਤੇ
ਮੱਝ ਊਂ ਹੈ, ਇਹ ਪੂਰੀ ਸੀਲ ਆ ਮੱਝ ਪੂਰੀ ਜਮਾਂ। ਹਾਂ। ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਮੱਝ ਆ।
ਤੇ ਇਹ ਤਾਂ ਦੋਸਤੋ ਇੱਧਰ ਤਾਂ ਆਪਾਂ ਤੁਹਾਨੂੰ ਨਿਗਾਹ ਮਰਾਈ ਸੀਗੀ ਵੀ ਯਾਨੀ ਕਿ ਹਾਂ, ਮੱਝ ਆਹ ਵੇਚਣੀ ਆ, ਤੇ ਉਧਰ ਤੁਹਾਨੂੰ ਨਿਗਾਹ ਐ ਮਰਾਈ ਸੀ ਵੀ ਐ ਨਹੀਂ ਵੀ ਕੱਲੀ ਇਹੀ ਚਲਕਾ ਕੇ ਘਲਿਆਰੀ ਵੀ ਆ, ਤੇ ਵੈਸੇ ਹੀ ਸਾਂਭ ਸੰਭਾਈ ਚੰਗੀ ਆ।
ਜਮਾ ਪੂਰਾ ਵੀ ਇੱਕ ਵੀ ਐ ਕੌਲੀ ਵੀ ਨੇੜੇ ਨਹੀਂ ਹੋਈ ਸਰੋਂ ਦੇ
ਤੇ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਪੂਰੀ ਯਕੀਨ ਵਾਲੀ ਮੱਝ, ਜੇ ਕਿਸੇ ਨੇ ਘਰੇ ਰੱਖਣੀ ਆ ਬੇਫਿਕਰ ਹੋ ਕੇ ਲਿਜਾ ਸਕਦਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਾਈ ਦਾ ਆਪਾਂ ਉੱਤੇ ਨੰਬਰ ਚਲਾਉਣੇ ਆ। ਨੰਬਰ ਬੋਲ ਦੇ ਬਾਈ।
98551 ਬਾਈ, 78077।
98551।
78077, ਸਿਕੰਦਰ ਹੈ ਮੇਰਾ ਨਾਮ।
78077।
78077, ਹਾਂਜੀ।
ਤੇ ਸਿਕੰਦਰ ਬਾਬੇ ਕਾ।
ਹਾਂਜੀ।
ਜਦੋਂ ਮਰਜ਼ੀ ਪੁੱਛ ਲਿਓ, ਮੇਜਰ ਬਾਬੇ ਕਾ ਸਿਕੰਦਰ।
ਪੂਰੀ ਵੱਡੀ ਮੱਝ ਆ, ਕੋਈ ਛੋਟੀ ਮੱਝ ਨਹੀਂ।
ਤੇ ਚੰਗੀ ਵੱਡੀ ਮੱਝ ਹੈਗੀ, ਮੇਰੇ ਹਿਸਾਬ ਨਾਲ ਤੀਜੇ ਸੂਏ ਹੋਊਗੀ, ਤੀਜੇ ਸੂਏ।
ਆਪਾਂ ਬਾਈ ਐਵੇਂ ਆਪਾਂ ਅਗਲੇ ਨੂੰ ਝੂਠ ਮਾਰ ਦਈਏ, ਤੀਜਾ ਵੀ ਆ, ਤੀਜੇ ਆਪਾਂ ਤਾਂ ਅਗਲੇ ਨੂੰ ਝੂਠ ਮਾਰ ਕੇ ਦੇਣੀ ਨਹੀਂ।
ਦੇਣੀ ਨਹੀਂ, ਹਾਂ। ਤੇ ਤੀਜੇ ਸੂਏ ਮੱਝ।
ਇੱਥੋਂ ਤਸੱਲੀ ਕਰ ਲੈ ਜਿਹੜੀ।
ਇੱਥੋਂ ਤਸੱਲੀ ਕਰ ਲਈ, ਕਹਿੰਦਾ ਸਹੀ ਗੱਲ ਆ। ਤੇ ਦੋਸਤੋ, ਗੱਲ ਇਹ ਆ ਵੀ ਸ਼ੇਅਰ ਕਰ ਦਿਓ ਵੀਡੀਓ ਤੇ ਜੇ ਕਿਸੇ ਘਰ ਵਾਲੇ ਨੇ ਲਿਜਾਣੀ ਆ ਘਰੇ ਰੱਖਣ ਨੂੰ, ਦੁੱਧ ਪੀਣ ਨੂੰ, ਤੇ ਘਰੋਂ ਮੱਝ ਬਹੁਤ ਜਾਣੀ ਕਿ ਨਾ ਔਖੀ ਮਿਲਦੀ ਹੈ ਚੰਗੀ ਮੱਝ ਤੇ ਮੰਡੀਆਂ ਮੁੰਡੀਆਂ ਤੇ।
ਆਪਣੀ ਪੂਰੀ ਸਾਂਭੀ ਵੀ ਆ, ਕੋਈ ਆਪਾਂ ਦੇਸੀ ਫੀਡ ਗੰਦਾਰੇ ਤੋਂ ਬਣਾਉਂਦੇ ਆ, ਬੱਗੇ ਗੰਦਾਰੇ ਤੋਂ।
ਠੀਕ ਹੈ।
ਉਹਦੀ ਚੱਲਦਾ ਆਪਣਾ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਆਪਾਂ ਕੋਈ ਫੀਡ ਫੀਡ ਜੀ ਨਹੀਂ ਪਾਉਂਦੇ ਬਈ, ਆਪਾਂ ਆਪਦਾ ਵਧੀਆ ਚੀਜ਼ ਬਣਾਉਂਦੇ।
ਤੇ ਮੰਡੀਆਂ ਤੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੀ ਕੁਛ ਚੱਲਦਾ, ਤੇ ਘਰੋਂ ਮੱਝ ਜੇ ਮਿਲ ਜੇ ਤੇ ਉਹਦੀ ਤਸੱਲੀ ਬਹੁਤ ਹੁੰਦੀ ਆ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।